ਅੱਜ ਦੀ ਜੋ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਇਹ ਅਜੀਬ ਤਰ੍ਹਾਂ ਦੀ ਘਟਨਾ। ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਮੈਂ ਵੀ ਬੜਾ ਹੈਰਾਨ ਹੋਇਆ ਤੇ ਮੈਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਸ ਘਟਨਾ ਨੂੰ ਕਿਸ ਐਂਗਲ ਤੋਂ ਦੇਖਿਆ ਜਾਵੇ, ਇਹ ਘਟਨਾ ਵਿੱਚ ਗਲਤੀ ਕਿਸ ਦੀ ਸੀ ਤੇ ਇਸ ਘਟਨਾ ਦਾ ਜ਼ਿੰਮੇਵਾਰ ਕੌਣ ਹੈ। ਜਾਣੀ ਐਦਾਂ ਦੀ ਘਟਨਾ ਜੋ ਕਿ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ ਤੇ ਤੁਹਾਡੇ ਕਮੈਂਟਾਂ ਦਾ ਮੈਨੂੰ ਇੰਤਜ਼ਾਰ ਰਹੂ। ਤੁਸੀਂ ਇਸ ਸਾਰੀ ਵੀਡੀਓ ਨੂੰ ਆਖਰ ਤੱਕ ਦੇਖਣਾ ਤੇ ਉਸ ਤੋਂ ਬਾਅਦ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੀ ਹੈ ਕਿ ਤੁਸੀਂ ਇਹ ਸੱਚੀ ਘਟਨਾ ਬਾਰੇ ਕੀ ਸੋਚਦੇ ਹੋ, ਕਿਸ ਐਂਗਲ ਤੋਂ ਇਸ ਕਹਾਣੀ ਨੂੰ ਦੇਖਦੇ ਹੋ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਦੀ, ਇੱਥੋਂ ਦਾ ਰਹਿਣ ਵਾਲਾ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਪੰਮੀ ਯਾਦਵ ਸੀ, ਉਸ ਦੀ ਪਤਨੀ ਮੰਜੂ ਤੇ ਉਸ ਦੇ ਤਿੰਨ ਬੱਚੇ ਸਨ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ, ਹੱਸਦਾ ਬਸਦਾ ਪਰਿਵਾਰ। ਪਰ ਇੱਕ ਵਾਰ ਪੰਮੀ ਛੁੱਟੀ ਕੱਟਣ ਪਿੰਡ ਆਉਂਦਾ ਹੈ, ਪੰਦਰਾਂ ਦਿਨਾਂ ਦੀ ਛੁੱਟੀ ਕੱਟਣ। ਤਾਂ ਉਹ ਜਦੋਂ ਪਿੰਡ ਵਿੱਚ ਘੁੰਮ ਰਿਹਾ ਹੁੰਦਾ ਤਾਂ ਉਸ ਦੀ ਨਿਗਾਹ ਇੱਕ ਕੁੜੀ ਤੇ ਪੈਂਦੀ ਹੈ ਜੋ ਦੇਖਣ ਨੂੰ ਬੜੀ ਸੋਹਣੀ ਸੀ ਤੇ ਇਸ ਦੇ ਗਵਾਂਢ ਵਿੱਚ ਹੀ ਰਹਿੰਦੀ ਸੀ। ਪੰਮੀ ਜਦੋਂ ਉਸ ਨੂੰ ਦੇਖਦਾ ਤਾਂ ਦੇਖਦਾ ਹੀ ਰਹਿ ਜਾਂਦਾ ਹੈ ਤੇ ਉਹ ਵੀ ਪੰਮੀ ਵੱਲ ਦੇਖਦੀ ਹੈ। ਪੰਮੀ ਪੁਲਿਸ ਦੇ ਵਿੱਚ ਸੀ। ਪੰਮੀ ਉਸ ਨੂੰ ਦੇਖ ਕੇ ਮੁਸਕਰਾਉਂਦਾ ਤੇ ਅੱਗੋਂ ਉਹ ਕੁੜੀ ਵੀ ਮੁਸਕਰਾਉਂਦੀ ਹੈ ਜਿਸ ਦਾ ਨਾਂ ਪ੍ਰਾਚੀ ਸੀ। ਹੁਣ ਇਹ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰਨ ਲੱਗਦੇ ਆ। ਗੱਲਾਂ ਕਰਦੇ ਕਰਦੇ ਉਸ ਤੋਂ ਬਾਅਦ ਪੰਮੀ ਪ੍ਰਾਚੀ ਨੂੰ ਕਹਿੰਦਾ ਕਿ ਮੈਨੂੰ ਤੂੰ ਆਪਣਾ ਨੰਬਰ ਦੇ, ਤਾਂ ਉਹ ਵੀ ਬਿਨਾਂ ਝਿਜਕ ਪੰਮੀ ਨੂੰ ਆਪਣਾ ਨੰਬਰ ਦੇ ਦਿੰਦੀ ਹੈ ਕਿ ਲੈ ਇਹ ਮੋਬਾਈਲ ਮੇਰੀ ਮਾਂ ਕੋਲ ਹੁੰਦਾ ਹੈ। ਪੰਮੀ ਉਸ ਤੋਂ ਬਾਅਦ ਇਸ ਨੂੰ ਕਾਲ ਕਰਦਾ ਹੈ ਕਿਉਂਕਿ ਪੰਮੀ ਦੀ ਜੋ ਨੀਤ ਸੀ ਉਹ ਪ੍ਰਾਚੀ ਉੱਤੇ ਫਿੱਟ ਚੁੱਕੀ ਸੀ। ਕਾਲ ਕਰਦਾ ਹੈ, ਪ੍ਰਾਚੀ ਅੱਗੋਂ ਫੋਨ ਚੱਕਦੀ ਹੈ। ਦੋ ਦਿਨ ਤੱਕ ਇਹਨਾਂ ਦੀ ਆਪਸ ਵਿੱਚ ਗੱਲ ਹੁੰਦੀ ਹੈ, ਜਾਣੀ ਦੋ ਦਿਨ ਲੰਘਦੇ ਨੇ, ਇਹ ਗੱਲਾਂ ਕਰਦੇ ਨੇ, ਦੋ ਦਿਨ ਲੰਘ ਜਾਂਦੇ ਆ। ਦੋ ਦਿਨ ਲੰਘਣ ਤੋਂ ਬਾਅਦ ਪੰਮੀ ਪ੍ਰਾਚੀ ਨੂੰ ਕਹਿੰਦਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ। ਤਾਂ ਪ੍ਰਾਚੀ ਕਹਿੰਦੀ ਹੈ ਕਿ ਠੀਕ ਹੈ। ਹੁਣ ਪੰਮੀ ਪ੍ਰਾਚੀ ਨੂੰ ਇੱਕ ਸੁਨਸਾਨ ਜਗ੍ਹਾ ਦਾ ਪਤਾ ਦਿੰਦਾ ਹੈ ਕਿ ਉੱਥੇ ਆ ਜਾਈਂ ਰਾਤ ਦੇ ਲਗਭਗ ਨੌ ਵਜੇ। ਪੰਮੀ ਉੱਥੇ ਚਲਿਆ ਜਾਂਦਾ ਤੇ ਪ੍ਰਾਚੀ ਵੀ ਉਹ ਜਗ੍ਹਾ ਤੇ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਗੱਲਾਂ ਕਰਦੇ ਨੇ। ਗੱਲਾਂ ਕਰਨ ਤੋਂ ਬਾਅਦ ਇਹ ਇੱਕ ਦੂਜੇ ਨਾਲ ਸੰਬੰਧ ਬਣਾਉਂਦੇ ਨੇ। ਹੁਣ ਐਦਾਂ ਹੀ ਚੱਲਦਾ ਹੈ, ਪਰ ਇੱਕ ਪ੍ਰਾਚੀ ਦੀ ਸਹੇਲੀ ਹੁੰਦੀ ਹੈ, ਮੇਰਠ ਦੇ ਵਿੱਚ ਰਹਿੰਦੀ ਹੁੰਦੀ ਹੈ, ਉਹ ਪ੍ਰਾਚੀ ਦੇ ਕੋਲ ਆਉਂਦੀ ਜਾਂਦੀ ਰਹਿੰਦੀ ਹੈ ਜਿਸ ਦਾ ਨਾਮ ਸੋਨੀਆ ਉਰਫ ਗੁੱਡਨ ਸੀ।
ਹੁਣ ਜਦੋਂ ਪੰਮੀ ਪ੍ਰਾਚੀ ਦੀ ਸਹੇਲੀ ਨੂੰ ਦੇਖਦਾ ਤਾਂ ਇਸ ਦੀ ਨੀਤ ਉਸ ਉੱਤੇ ਵੀ ਫਿੱਟ ਜਾਂਦੀ ਹੈ ਤੇ ਇਹ ਪ੍ਰਾਚੀ ਨੂੰ ਕਹਿੰਦਾ ਕਿ ਤੂੰ ਬੜੀ ਸੋਹਣੀ ਹੈ, ਪਰ ਤੇਰੀ ਸਹੇਲੀ ਵੀ ਘੱਟ ਨਹੀਂ, ਮੈਂ ਉਸ ਨੂੰ ਵੀ ਮਿਲਣਾ ਚਾਹਣਾ। ਤਾਂ ਪ੍ਰਾਚੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੈਨੂੰ ਮੈਂ ਉਸ ਨਾਲ ਵੀ ਮਿਲਾ ਦੇਵਾਂਗੀ। ਹੁਣ ਪ੍ਰਾਚੀ ਆਪਣੀ ਸਹੇਲੀ ਸੋਨੀਆ ਨੂੰ ਉਹੀ ਸੁਨਸਾਨ ਜਗ੍ਹਾ ਤੇ ਲੈ ਆਉਂਦੀ ਆ। ਰਾਤ ਦੇ ਤਕਰੀਬਨ ਗਿਆਰਾਂ ਵਜੇ ਹੁੰਦੇ ਆ ਤੇ ਪੰਮੀ ਹੁਣ ਸੋਨੀਆ ਦੇ ਨਾਲ ਵੀ ਸੰਬੰਧ ਬਣਾਉਂਦਾ ਹੈ। ਪ੍ਰਾਚੀ ਕੋਲ ਖੜ ਕੇ ਦੇਖਦੀ ਹੈ। ਹੁਣ ਜੋ ਪੰਮੀ ਸੀ ਉਸ ਦੀ ਛੁੱਟੀ ਖਤਮ ਹੋ ਜਾਂਦੀ ਹੈ, ਉਹ ਆਪਣੇ ਪਿੰਡੋਂ ਆਪਣੀ ਡਿਊਟੀ ਤੇ ਚਲਿਆ ਜਾਂਦਾ ਹੈ। ਪਰ ਪੰਮੀ ਦੋ ਤਿੰਨ ਮਹੀਨਿਆਂ ਬਾਅਦ ਜਦੋਂ ਛੁੱਟੀ ਕੱਟਣ ਪਿੰਡ ਆਉਂਦਾ ਤਾਂ ਉਹ ਪ੍ਰਾਚੀ ਨੂੰ ਤੇ ਸੋਨੀਆ ਨੂੰ ਮਿਲਦਾ ਰਹਿੰਦਾ ਤੇ ਉਹ ਆਪਣੀ ਤਨਖਾਹ ਵਿੱਚੋਂ ਪ੍ਰਾਚੀ ਤੇ ਸੋਨੀਆ ਨੂੰ ਪੈਸੇ ਵੀ ਪਾਉਂਦਾ ਰਹਿੰਦਾ। ਇਹ ਵੀ ਬੜੀਆਂ ਖੁਸ਼ ਸੀ ਕਿ ਸਾਨੂੰ ਪੈਸੇ ਮਿਲਦੇ ਤੇ ਇਹ ਵੀ ਸੋਚਦੀਆਂ ਸੀ ਕਿ ਇੱਕ ਪੁਲਿਸ ਵਾਲੇ ਨਾਲ ਸਾਡੀ ਯਾਰੀ ਹੈ। ਹੁਣ ਸਮਾਂ ਲੰਘਦਾ ਹੈ, ਇਸ ਸਿਲਸਿਲੇ ਨੂੰ ਚੱਲਦੇ ਲਗਭਗ ਇੱਕ ਸਾਲ ਹੋ ਜਾਂਦਾ ਹੈ। ਇਹ ਸਭ ਕੁਝ ਐਦਾਂ ਹੀ ਚੱਲਦਾ ਰਹਿੰਦਾ। ਜਦੋਂ ਪੰਮੀ ਛੁੱਟੀ ਆਉਂਦਾ ਤਾਂ ਇਹਨਾਂ ਨਾਲ ਸੰਬੰਧ ਬਣਾਉਂਦਾ। ਇਸ ਗੱਲ ਦਾ ਇਸ ਦੀ ਘਰਵਾਲੀ ਨੂੰ ਕੁਝ ਵੀ ਨਹੀਂ ਪਤਾ ਸੀ, ਪਰ ਪੰਮੀ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਜੋ ਇਹ ਕਰ ਰਿਹਾ ਹੈ ਉਹ ਖਤਰੇ ਤੋਂ ਖਾਲੀ ਨਹੀਂ। ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਉਸ ਨੂੰ ਬੜੀ ਮਹਿੰਗੀ ਪੈਣ ਵਾਲੀ ਹੈ। ਹੁਣ ਸਾਲ ਦੋ ਹਜ਼ਾਰ ਚੌਵੀ ਆ ਜਾਂਦਾ ਹੈ, ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਦੀ ਗੱਲ ਹੈ। ਪੰਮੀ ਜਾਦਵ ਗਾਜ਼ੀਆਬਾਦ ਦੇ ਨਗਰਪਾਲਿਕਾ ਪ੍ਰੀਸ਼ਦ ਮੁਰਾਦ ਨਗਰ ਦੇ ਈ ਵੀ ਐਮ ਸਟੋਰ ਦੀ ਰਾਖੀ ਕਰ ਰਿਹਾ ਹੁੰਦਾ, ਉਸ ਦੀ ਸੁਰੱਖਿਆ ਦੇ ਵਿੱਚ ਖੜਾ ਹੁੰਦਾ ਤੇ ਉਸ ਦੇ ਨਾਲ ਉਸ ਦਾ ਇੱਕ ਸਾਥੀ ਹੁੰਦਾ ਜਿਸ ਦਾ ਨਾਂ ਧਿਆਨ ਸਿੰਘ ਸੀ। ਰਾਤ ਨੂੰ ਤਕਰੀਬਨ ਅੱਠ ਵਜੇ ਦੀ ਗੱਲ ਹੈ, ਧਿਆਨ ਸਿੰਘ ਕਿਸੇ ਕੰਮ ਲਈ ਬਾਹਰ ਜਾਂਦਾ ਹੈ, ਪਰ ਉਸ ਤੋਂ ਬਾਅਦ ਜਦੋਂ ਪੰਦਰਾਂ ਵੀਹ ਮਿੰਟਾਂ ਬਾਅਦ ਉਹ ਵਾਪਸ ਆਉਂਦਾ ਹੈ ਤਾਂ ਜੋ ਉਹ ਮੰਜ਼ਰ ਦੇਖਦਾ ਉਹ ਦੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਪੰਮੀ ਜਾਦਵ ਦੀ ਉੱਥੇ ਖੂਨ ਨਾਲ ਲੱਥਪੱਥ ਲਾਸ਼ ਪਈ ਸੀ, ਉਸ ਦੇ ਗੋਲੀ ਵੱਜੀ ਹੋਈ ਸੀ। ਇਹ ਦੇਖ ਕੇ ਉਸ ਦੇ ਹੱਥ ਪੈਰ ਫੁੱਲ ਜਾਂਦੇ ਨੇ ਤੇ ਉਹ ਪੁਲਿਸ ਨੂੰ ਸੂਚਿਤ ਕਰਦਾ, ਉੱਚ ਅਧਿਕਾਰੀਆਂ ਨੂੰ ਸੂਚਿਤ ਕਰਦਾ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਕਮਿਸ਼ਨਰ ਇਸ ਸਾਰੀ ਘਟਨਾ ਦੀ ਜਾਂਚ ਖੁਦ ਕਰਦੇ ਨੇ। ਇਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੁਲਿਸ ਜਾਂਚ ਪੜਤਾਲ ਦੇ ਵਿੱਚ ਜੁਟਦੀ ਹੈ ਕਿ ਆਖਿਰ ਪੰਮੀ ਜਾਦਵ ਦਾ ਕਤਲ ਕਿਸ ਨੇ ਕਰ ਦਿੱਤਾ, ਇਸ ਨੂੰ ਕਿਸ ਨੇ ਮਾਰਿਆ। ਪਰ ਐਦਾਂ ਦਾ ਕੋਈ ਵੀ ਸਬੂਤ ਪੁਲਿਸ ਦੇ ਹੱਥ ਨਹੀਂ ਲੱਗਦਾ ਜਿਸ ਤੋਂ ਪਤਾ ਲੱਗ ਸਕੇ ਕਿ ਆਖਰ ਪੰਮੀ ਜਾਦਵ ਦੀ ਮੌਤ ਕਿਵੇਂ ਹੋਈ ਹੈ। ਉਸ ਤੋਂ ਬਾਅਦ ਜੋ ਪੰਮੀ ਜਾਦਵ ਦਾ ਮੋਬਾਈਲ ਹੁੰਦਾ ਹੈ ਉਹ ਲੌਕ ਹੁੰਦਾ ਹੈ, ਉਸ ਨੂੰ ਅਨਲੌਕ ਕੀਤਾ ਜਾਂਦਾ। ਅਨਲੌਕ ਕਰਨ ਤੋਂ ਬਾਅਦ ਜਦੋਂ ਮੋਬਾਈਲ ਦੇਖਿਆ ਜਾਂਦਾ ਤਾਂ ਮੋਬਾਈਲ ਦੇ ਵਿੱਚ ਕਈ ਐਦਾਂ ਦੀਆਂ ਕਾਲਾਂ ਤੇ ਮੈਸੇਜ ਸੀ ਜੋ ਕਿ ਮਾਮਲੇ ਦੀਆਂ ਪਰਤਾਂ ਨੂੰ ਖੋਲ੍ਹ ਸਕਦੇ ਸੀ, ਤੇ ਵਿੱਚ ਹੀ ਇੱਕ ਪੁਲਿਸ ਦੇ ਹੱਥ ਵੀਡੀਓ ਲੱਗਦੀ ਹੈ ਜੋ ਪੰਮੀ ਜਾਦਵ ਨੇ ਖੁਦ ਰਿਕਾਰਡ ਕੀਤੀ ਹੋਈ ਸੀ। ਇਹ ਜੋ ਵੀਡੀਓ ਸੀ ਲਗਭਗ ਤਿੰਨ ਮਿੰਟਾਂ ਦੀ ਸੀ। ਇਸ ਵਿੱਚ ਪੰਮੀ ਜਾਦਵ ਇਹ ਕਹਿ ਰਿਹਾ ਸੀ ਕਿ ਮੈਂ ਖੁਦ ਆਪਣੀ ਸਰਕਾਰੀ ਬੰਦੂਕ ਦੇ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਰਿਹਾ। ਦਰਅਸਲ ਗੱਲ ਕੀ ਸੀ? ਗੱਲ ਇਹ ਸੀ ਕਿ ਪ੍ਰਾਚੀ ਤੇ ਸੋਨੀਆ ਜੋ ਕਿ ਇਸ ਪੰਮੀ ਜਾਦਵ ਦੇ ਨਾਲ ਸੰਬੰਧ ਬਣਾਉਂਦੀਆਂ ਸੀ, ਪੰਮੀ ਜਾਦਵ ਜਦ ਵੀ ਛੁੱਟੀ ਆਉਂਦਾ ਤਾਂ ਇਹਨਾਂ ਨਾਲ ਸੰਬੰਧ ਬਣਾਉਂਦਾ, ਤੇ ਇਹ ਗੱਲ ਇਹਨਾਂ ਦਾ ਇੱਕ ਕਜ਼ਨ ਸੀ ਅਮਿਤ, ਅਮਿਤ ਨੂੰ ਵੀ ਪਤਾ ਲੱਗਦੀ ਆ, ਤੇ ਅਮਿਤ ਨੂੰ ਇਹ ਵੀ ਪਤਾ ਲੱਗਦਾ ਕਿ ਜੋ ਪੰਮੀ ਜਾਦਵ ਆ ਉਹ ਇਹਨਾਂ ਨੂੰ ਪੈਸੇ ਵੀ ਦਿੰਦਾ, ਪਰ ਉਹ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਇਸ ਪੁਲਿਸ ਵਾਲੇ ਤੋਂ ਲੱਖਾਂ ਰੁਪਈਆ ਲੈ ਸਕਦੀ ਹੋ ਜੇ ਤੁਸੀਂ ਮੇਰੇ ਹਿਸਾਬ ਨਾਲ ਚੱਲੋ। ਤਾਂ ਹੁਣ ਪ੍ਰਾਚੀ ਤੇ ਸੋਨੀਆ ਉਸ ਨੂੰ ਕਹਿੰਦੇ ਆ ਕਿ ਕਿਵੇਂ? ਤਾਂ ਉਹ ਕਹਿੰਦਾ ਕਿ ਜਦੋਂ ਇਹ ਤੁਹਾਡੇ ਨਾਲ ਸੰਬੰਧ ਬਣਾ ਰਿਹਾ ਹੁੰਦਾ ਤਾਂ ਤੁਸੀਂ ਇਸ ਦੀ ਵੀਡੀਓ ਬਣਾਓ, ਫੋਟੋਆਂ ਖਿੱਚੋ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਬਲੈਕਮੇਲ ਕਰਾਂਗੇ। ਤੇ ਇਹ ਹੁਣ ਦੋਨੋਂ ਐਦਾਂ ਹੀ ਕਰਦੀਆਂ। ਇੱਕ ਦਿਨ ਪੰਮੀ ਜਾਦਵ ਇਹਨਾਂ ਨੂੰ ਬੁਲਾਉਂਦਾ ਹੈ ਤੇ ਪੰਮੀ ਜਾਦਵ ਜਦੋਂ ਸੰਬੰਧ ਬਣਾ ਰਿਹਾ ਹੁੰਦਾ ਤਾਂ ਦੂਸਰੀ ਉਸ ਦੀ ਵੀਡੀਓ ਬਣਾ ਲੈਂਦੀ ਹੈ, ਫੋਟੋਆਂ ਖਿੱਚ ਲੈਂਦੀ ਹੈ, ਤੇ ਉਸ ਤੋਂ ਬਾਅਦ ਗੇਮ ਬਿਲਕੁਲ ਪਲਟ ਜਾਂਦੀ ਹੈ। ਪੰਮੀ ਜਾਦਵ ਨੂੰ ਨਹੀਂ ਪਤਾ ਸੀ ਕਿ ਇਸ ਤੋਂ ਬਾਅਦ ਮੇਰਾ ਮਾੜਾ ਟਾਈਮ ਸ਼ੁਰੂ ਹੋ ਗਿਆ, ਤੇ ਫਿਰ ਇਹ ਪੰਮੀ ਜਾਦਵ ਨੂੰ ਬਲੈਕਮੇਲ ਕਰਦੀਆਂ। ਇਹ ਕਹਿੰਦੇ ਆ ਕਿ ਅਸੀਂ ਤੇਰੀ ਵੀਡੀਓ ਵਾਇਰਲ ਕਰਾਂਗੇ, ਨਹੀਂ ਤਾਂ ਸਾਨੂੰ ਇੰਨੇ ਰੁਪਏ ਦੇ। ਤਕਰੀਬਨ ਦੋ ਸਾਲਾਂ ਦੇ ਵਿੱਚ ਇਹ ਪੰਮੀ ਜਾਦਵ ਤੋਂ ਛੇ ਲੱਖ ਰੁਪਈਆ ਬਲੈਕਮੇਲ ਕਰਕੇ ਲੈ ਲੈਂਦੇ ਆ, ਕਿਉਂਕਿ ਪੰਮੀ ਜਾਦਵ ਨੂੰ ਲੱਗਦਾ ਹੈ ਕਿ ਜੇ ਇਹ ਵੀਡੀਓ ਵਾਇਰਲ ਹੋ ਗਈ ਮੈਂ ਤਾਂ ਜਿਉਂਦਾ ਹੀ ਮਰ ਜਾਵਾਂਗਾ, ਮੇਰੀ ਜ਼ਿੰਦਗੀ ਨਰਕ ਹੋ ਜਾਵੇਗੀ ਤੇ ਮੇਰੀ ਜੋ ਪੁਲਿਸ ਦੀ ਨੌਕਰੀ ਆ ਉਹ ਵੀ ਚਲੀ ਜਾਵੇਗੀ। ਇਹ ਗੱਲਾਂ ਤੋਂ ਉਹ ਡਰਦਾ ਹੈ, ਡਿਪਰੈਸ਼ਨ ਦੇ ਵਿੱਚ ਆ ਜਾਂਦਾ ਹੈ ਤੇ ਪੰਮੀ ਜਾਦਵ ਜੋ ਇਹ ਕਹਿੰਦੇ ਨੇ ਉਹ ਕਰਦਾ ਹੈ। ਇਹ ਜਦੋਂ ਵੀ ਪੈਸਿਆਂ ਦੀ ਮੰਗ ਕਰਦੇ ਆ, ਕਦੇ ਪੰਜਾਹ ਹਜ਼ਾਰ ਦੀ, ਕਦੇ ਲੱਖ ਦੀ, ਪੰਮੀ ਜਾਦਵ ਇਹਨਾਂ ਨੂੰ ਦਿੰਦਾ ਹੈ। ਇੱਕ ਵਾਰ ਤਾਂ ਇਹ ਜਦੋਂ ਲੱਖ ਰੁਪਏ ਦੀ ਪੰਮੀ ਜਾਦਵ ਤੋਂ ਮੰਗ ਕਰਦੇ ਆ ਤਾਂ ਪੰਮੀ ਜਾਦਵ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਪਰ ਇਹ ਕਹਿੰਦੇ ਆ ਕਿ ਸਾਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਸਾਨੂੰ ਪੈਸੇ ਲਿਆ ਕੇ ਦੇ, ਨਹੀਂ ਤੇਰੀ ਵੀਡੀਓ ਨੂੰ ਵਾਇਰਲ ਕਰਾਂਗੇ। ਤਾਂ ਪੰਮੀ ਜਾਦਵ ਆਪਣੀ ਪਤਨੀ ਮੰਜੂ ਦੇ ਗਹਿਣੇ ਵੇਚ ਕੇ ਇਹਨਾਂ ਨੂੰ ਇੱਕ ਲੱਖ ਰੁਪਇਆ ਦਿੰਦਾ। ਐਦਾਂ ਹੀ ਜ਼ਿੰਦਗੀ ਚੱਲ ਰਹੀ ਸੀ। ਪੰਮੀ ਜਾਦਵ ਦੀ ਜ਼ਿੰਦਗੀ ਬੜੀ ਡਿਪਰੈਸ਼ਨ ਭਰੀ ਹੋ ਗਈ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੰਮੀ ਜਾਦਵ ਨੂੰ ਕਦੋਂ ਤਨਖਾਹ ਮਿਲਦੀ ਹੈ ਤੇ ਇਹ ਸਾਰੀ ਤਨਖਾਹ ਹੀ ਪੰਮੀ ਜਾਦਵ ਦੀ ਲੈ ਲੈਂਦੇ ਸੀ। ਘਰ ਵਿੱਚ ਵੀ ਇਸ ਦਾ ਆਪਣੀ ਪਤਨੀ ਦੇ ਨਾਲ ਕਲੇਸ਼ ਰਹਿੰਦਾ ਸੀ, ਕਿਉਂਕਿ ਪਤਨੀ ਕਹਿੰਦੀ ਸੀ ਕਿ ਪੈਸੇ ਜਾਂਦੇ ਨੇ ਤਾਂ ਕਿੱਥੇ ਜਾਂਦੇ ਨੇ, ਪਹਿਲਾਂ ਆਪਣੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ, ਪਰ ਹੁਣ ਤਾਂ ਤੇਰੇ ਕੋਲ ਕੋਈ ਰੁਪਈਆ ਹੀ ਨਹੀਂ ਹੁੰਦਾ, ਤਨਖਾਹ ਆਖਰ ਕਿੱਥੇ ਜਾਂਦੀ ਹੈ। ਜਾਣੀ ਇਹ ਕਲੇਸ਼ ਵੀ ਪੰਮੀ ਜਾਦਵ ਦੇ ਘਰ ਰਹਿੰਦਾ ਸੀ ਤੇ ਉਹ ਹੁਣ ਬਿਲਕੁਲ ਹਾਰ ਚੁੱਕਿਆ ਸੀ। ਉਸ ਦੇ ਸਾਹਮਣੇ ਇੱਕ ਹੀ ਰਾਹ ਸੀ, ਉਹ ਸੀ ਆਤਮ ਹੱਤਿਆ। ਪੰਮੀ ਜਾਦਵ ਨੇ ਇੱਕ ਵਾਰ ਜ਼ਹਿਰ ਖਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਚ ਗਿਆ। ਇਹ ਗੱਲਾਂ ਵੀ ਪੰਮੀ ਜਾਦਵ ਨੇ ਵੀਡੀਓ ਦੇ ਵਿੱਚ ਦੱਸੀਆਂ ਤੇ ਕਿਹਾ ਕਿ ਮੁੰਡਿਆਂ ਵਾਸਤੇ ਵੀ ਕੋਈ ਕਾਨੂੰਨ ਹੋਣਾ ਚਾਹੀਦਾ, ਉਹਨਾਂ ਦੀ ਵੀ ਸੁਣਵਾਈ ਹੋਣੀ ਚਾਹੀਦੀ ਹੈ। ਮੇਰੀ ਜ਼ਿੰਦਗੀ ਨਰਕ ਹੋ ਚੁੱਕੀ ਹੈ ਕਿਉਂਕਿ ਮੈਂ ਇਹਨਾਂ ਦੀ ਬਲੈਕਮੇਲਿੰਗ ਤੋਂ ਤੰਗ ਆ ਚੁੱਕਿਆ, ਇਸ ਲਈ ਆਪਣੇ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਰਿਹਾ। ਇਹ ਵੀਡੀਓ ਜਦੋਂ ਪੁਲਿਸ ਦੇ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਇਹ ਸਾਰੀ ਗੱਲ ਮੰਨਦੇ ਨੇ ਕਿ ਹਾਂ, ਅਸੀਂ ਹੀ ਪੰਮੀ ਜਾਦਵ ਦੀ ਵੀਡੀਓ ਬਣਾਈ ਸੀ ਤੇ ਉਸ ਨੂੰ ਬਲੈਕਮੇਲ ਕਰ ਰਹੇ ਸੀ ਤੇ ਛੇ ਲੱਖ ਰੁਪਈਆ ਵੀ ਸਾਨੂੰ ਪੰਮੀ ਜਾਦਵ ਨੇ ਦਿੱਤਾ। ਜਾਣੀ ਇਹ ਸਾਰੀਆਂ ਗੱਲਾਂ ਇਹ ਮੰਨ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਮੁਰਾਦ ਨਗਰ ਥਾਣੇ ਦੇ ਵਿੱਚ। ਵੀਡੀਓ ਦੇ ਵਿੱਚ ਪੰਮੀ ਜਾਦਵ ਨੇ ਇਹ ਵੀ ਕਿਹਾ ਕਿ ਮੈਂ ਇਹਨਾਂ ਅੱਗੇ ਬੜੇ ਹੱਥ ਪੈਰ ਬੰਨੇ ਕਿ ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ, ਪਰ ਇਹਨਾਂ ਨੇ ਮੇਰੀ ਇੱਕ ਵੀ ਨਹੀਂ ਮੰਨੀ ਤੇ ਇਸ ਕੁੜੀ ਨੂੰ ਐਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਅੱਗੇ ਤੋਂ ਇਹ ਕਿਸੇ ਦੀ ਜ਼ਿੰਦਗੀ ਬਰਬਾਦ ਨਾ ਕਰ ਸਕੇ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਪੰਮੀ ਜਾਦਵ ਨੇ ਪਹਿਲਾਂ ਗਲਤ ਕਦਮ ਚੱਕਿਆ ਤੇ ਉਸ ਤੋਂ ਬਾਅਦ ਜੋ ਗਲਤ ਕਦਮ ਉਸਨੇ ਚੱਕਿਆ ਉਸ ਦਾ ਹਰਜਾਨਾ ਉਸ ਨੂੰ ਆਪਣੀ ਜ਼ਿੰਦਗੀ, ਆਪਣੀ ਜੀਵਨ ਲੀਲਾ ਸਮਾਪਤ ਕਰਕੇ ਚੁਕਾਉਣਾ ਪਿਆ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ? ਤੁਸੀਂ ਇਹ ਸਾਰੀ ਘਟਨਾ ਤੇ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।